ਕਿਸਾਨ ਵੀਰੋ, ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਦਾ ਦਿਨ ਆ ਤੇ ਸ਼ਾਮ ਦੇ ਛੇ ਵਜੇ ਨੇ ਤੇ ਬੀਤੀ ਰਾਤ ਤਕਰੀਬਨ ਪੂਰੇ ਪੰਜਾਬ ਦੇ ਵਿੱਚ ਹੀ ਮੀਂਹ ਹੈ ਜਿਹੜਾ, ਮੀਂਹ ਦੇ ਨਾਲ ਹਨੇਰੀ ਕਾਫੀ ਜ਼ਿਆਦਾ ਆਈ ਆ। ਮੀਂਹ ਤਾਂ ਚਲੋ ਘੱਟ ਹੀ ਪਿਆ, ਪਰ ਹਨੇਰੀ ਬਹੁਤ ਜ਼ਿਆਦਾ ਤੇਜ਼ ਆ ਜਿਹੜੀ ਉਹ ਚੱਲੀ ਆ। ਆਪਣੇ ਤਾਂ ਚਲੋ ਪਰਸੋਂ ਵੀ ਆਈ ਸੀ, ਮਤਲਬ ਕੱਲ੍ਹ ਵਾਲੀ ਰਾਤ ਤੋਂ ਇੱਕ ਰਾਤ ਪਹਿਲਾਂ ਜਿਹੜੀ ਲੰਘ ਕੇ ਗਈ ਆ, ਉਸ ਦਿਨ ਵੀ ਮਤਲਬ ਕਾਫੀ ਜ਼ਿਆਦਾ ਹਨੇਰੀ ਹੈ ਜਿਹੜੀ ਉਹ ਤੇਜ਼ ਹਵਾ ਚੱਲੀ ਸੀ, ਪਰ ਉਦੋਂ ਮੀਂਹ ਹੈ ਜਿਹੜਾ ਬਿਲਕੁਲ ਘੱਟ ਪਿਆ ਸੀ। ਪਰ ਕੱਲ੍ਹ ਹੱਦ ਹੀ ਮਤਲਬ ਦੋ ਤਿੰਨ ਕੁ ਘੰਟੇ ਲਗਾਤਾਰ ਇੰਨੀ ਕੁ ਜ਼ਿਆਦਾ ਤੇਜ਼ ਹਵਾ ਚੱਲੀ ਕਿ ਫਿਰ ਵੀ ਕਣਕਾਂ ਜਿੰਨਾ ਮਤਲਬ ਉਦੋਂ ਜਦੋਂ ਹਵਾ ਚੱਲ ਰਹੀ ਸੀ, ਐਵੇਂ ਲੱਗ ਰਿਹਾ ਸੀ ਕਿ ਜਿਹੜੀਆਂ ਪੱਕੀ ਦੀਆਂ ਕਣਕਾਂ ਉਹ ਵੀ ਕਿਰ ਜਾਣੀਆਂ, ਜਿਹੜੇ ਹਿਸਾਬ ਨਾਲ ਮਤਲਬ ਹਵਾ ਚੱਲੀ। ਪਰ ਸਵੇਰੇ ਆ ਕੇ ਖੇਤ ਦੇਖੇ, ਖੇਤ ਤਾਂ ਚਲੋ ਠੀਕ ਨੇ। ਅਤੇ ਜੇਕਰ ਆਪਾਂ ਹੁਣ ਨੁਕਸਾਨ ਦੀ ਗੱਲ ਕਰੀਏ ਤਾਂ ਕਿਸਾਨ ਵੀਰੋ, ਨੁਕਸਾਨ ਹੋਇਆ ਜਿਹੜੀਆਂ ਕਣਕਾਂ ਅਜੇ ਹਰਿਓਲ 'ਚ ਸੀ, ਜਾਂ ਤੁਸੀਂ ਕਹਿ ਸਕਦੇ ਹੋ ਕਿ ਨਸਾਰਾ ਤਾਂ ਬੇਸ਼ੱਕ ਕਰ ਜਿਹੜੀਆਂ ਪਛੇਤੀਆਂ ਉਹ ਵੀ ਇਸ ਟਾਈਮ ਨਸਾਰਾ ਜਿਹੜਾ ਉਹ ਕਰ ਚੁੱਕੀਆਂ ਨੇ, ਜਾਂ ਅਜੇ ਮਤਲਬ ਦੋਧਾ ਭਰਾਉਣਾ ਅਜੇ ਸਟਾਰਟ ਹੀ ਹੋਇਆ ਸੀ ਕਣਕਾਂ ਦੇ ਵਿੱਚ। ਜਿਹੜੀਆਂ ਤਾਂ ਕਣਕਾਂ ਚਲੋ ਅਗੇਤੀਆਂ ਨੇ, ਜਿੱਦਾਂ ਇਹ ਕਣਕ ਦੇਖੋ ਤੁਸੀਂ, ਰੰਗ ਆਪਣੀ ਬਦਲ ਚੁੱਕੀ ਸੀ, ਇਹ ਤਾਂ ਚਲੋ ਉੱਨੀ ਇੱਕੀ ਦੇ ਝਾੜ ਦਾ ਫਰਕ ਪਏਗਾ। ਹਾਂ, ਗੜੇਮਾਰੀ ਤੋਂ ਅੱਗੇ ਇਹ ਦਿਨਾਂ ਦੇ ਵਿੱਚ ਗੜੇਮਾਰੀ ਉਹਦਾ ਹੁੰਦੀ ਤੇ ਨਹੀਂ, ਪਰ ਫਿਰ ਵੀ ਇਹਦੇ ਤੋਂ ਜੇਕਰ ਬਚਾਅ ਰਹਿ ਗਿਆ ਤਾਂ ਫਿਰ ਸਮਝ ਲਓ ਆਪਣੀ ਕਣਕ ਹੈ ਜਿਹੜੀ ਉਹ ਬਚ ਗਈ। ਕਈ ਏਰੀਆ ਦੇ ਵਿੱਚ ਸ਼ਾਇਦ ਹੋਈ ਵੀ ਹੋਏਗੀ, ਜਿਹੜੇ ਪਹਾੜੀ ਖੇਤਰ ਦੇ ਨਾਲ ਜ਼ਿਆਦਾ ਲੱਗਦੇ ਆ, ਜਿੱਦਾਂ ਪਠਾਨਕੋਟ, ਹੁਸ਼ਿਆਰਪੁਰ, ਉਹਨਾਂ ਦੇ ਵਿੱਚ ਹੋਈ ਵੀ ਹੋਏਗੀ। ਪਰ ਇਸ ਟਾਈਮ ਇਹ ਜਿਹੜੀ ਕਣਕ ਤੁਸੀਂ ਦੇਖ ਰਹੇ ਹੋ, ਇਹ ਕਣਕ ਆਪਣੀ ਇੱਕ ਨਵੰਬਰ ਦੀ ਬਿਜਾਈ ਹੈ ਅਤੇ ਇਹ ਰੰਗ ਦੇਖੋ ਇਹਦਾ ਪੂਰਾ ਪੀਲਾ। ਪਰ ਉਸ ਤੋਂ ਅਗਲੀ ਕਣਕ ਹੈ ਜਿਹੜੀ ਉਹ ਮਤਲਬ ਪਹਿਲਾਂ ਜਿਹੜੀ ਹਵਾ ਚੱਲੀ ਸੀ ਉਹਦੇ ਨਾਲ ਇੱਕ ਸਾਈਡ ਨੂੰ ਡਿੱਗ ਗਈ ਸੀ ਅਤੇ ਉਸ ਤੋਂ ਬਾਅਦ ਹੁਣ ਮਤਲਬ ਸਾਰੀ ਕਣਕ ਪਰਤੋ ਕੇ ਦੂਸਰੀ ਸਾਈਡ ਨੂੰ, ਮਤਲਬ ਓਪੋਜ਼ਿਟ ਸਾਈਡ ਨੂੰ ਡਿੱਗ ਗਈ ਉਹਦੇ, ਅਤੇ ਜਿਹਦੇ ਕਾਰਨ ਹੁਣ ਤਕਰੀਬਨ ਸਾਰੀਆਂ ਹੀ ਕਣਕਾਂ ਜੜ੍ਹਾਂ ਜਿਹੜੀਆਂ ਉਹ ਹਿਲਾ ਚੁੱਕੀਆਂ ਨੇ। ਅਤੇ ਜੇਕਰ ਮੈਂ ਨੁਕਸਾਨ ਦੀ ਗੱਲ ਕਰਾਂ ਤਾਂ ਕਿਸਾਨ ਵੀਰੋ, ਨੁਕਸਾਨ ਦੋ ਤੋਂ ਪੰਜ ਕੁਇੰਟਲ ਤੱਕ ਵੀ ਹੋ ਸਕਦਾ, ਜਿਹੜੀਆਂ ਕਣਕਾਂ ਅਜੇ ਹਰੀਆਂ ਸੀ, ਜਾਂ ਤੁਸੀਂ ਕਹਿ ਸਕਦੇ ਹੋ ਕਿ ਨਵੰਬਰ ਦੇ ਅਖੀਰਲੇ ਹਫ਼ਤੇ ਦੀ ਬਿਜਾਈ ਸੀ, ਵੀਹ ਮਤਲਬ ਨਵੰਬਰ ਤੋਂ ਬਾਅਦ ਬਾਅਦ ਦੀ ਬਿਜਾਈ ਸੀ, ਜਾਂ ਤੁਸੀਂ ਕੋਈ ਜ਼ਿਆਦਾ ਸਮਾਂ ਲੈਣ ਵਾਲੀ ਵਰਾਇਟੀ ਹੈ ਜਿਹੜੀ ਉਹ ਆਪਣੇ ਖੇਤ ਵਿੱਚ ਬੀਜੀ ਸੀ, ਤਾਂ ਉਹ ਕਣਕਾਂ ਜਿਹੜੀਆਂ ਇੱਕ ਵਾਰੀ ਹਿੱਲ ਗਈਆਂ ਉਹ ਹੁਣ ਜਿਸ ਦਿਨ ਚਲੋ ਜੇ ਫਿਰ ਵੀ ਆਪਣਾ ਫਾਇਦਾ ਰਹਿ ਜੂਗਾ, ਜੇ ਹਵਾ ਅਜੇ ਮਤਲਬ ਗਰਮੀ ਉਨੀ ਜ਼ਿਆਦਾ ਨਹੀਂ ਵੱਧਦੀ। ਜੇ ਗਰਮੀ ਮਤਲਬ ਹਜੇ ਠੰਡਾ ਮੌਸਮ ਹੀ ਦੋ ਚਾਰ ਦਿਨ, ਪੰਜ ਦਿਨ ਵੀ ਕਣਕ ਨੂੰ ਹੋਰ ਮਿਲ ਜਾਣ ਠੰਡੇ ਮੌਸਮ ਦੇ, ਤਾਂ ਫਿਰ ਵੀ ਆਪਣਾ ਜਿੱਥੇ ਤੁਸੀਂ ਕਹਿ ਸਕਦੇ ਹੋ ਕਿ ਨੁਕਸਾਨ ਆਪਣਾ ਜੇ ਮੰਨ ਲਓ ਦੋ ਕੁਆਂਟਲ ਦਾ ਹੋਣਾ ਤਾਂ ਉਹ ਘੱਟ ਕੇ ਇੱਕ ਕੁਆਂਟਲ ਰਹਿ ਜੂਗਾ। ਪਰ ਜੇ ਕੱਲ੍ਹ ਤੋਂ ਹੀ ਮਤਲਬ ਅੱਜ ਦਾ ਦਿਨ ਤਾਂ ਐਤਵਾਰ ਆ, ਅੱਜ ਦਾ ਦਿਨ ਤਾਂ ਲੱਗਿਆ ਦੱਸਿਆ ਹੋਇਆ ਸੀ ਕਿ ਮਤਲਬ ਤਾਪਮਾਨ ਥੋੜ੍ਹਾ ਜਿਹਾ ਨੀਵਾਂ, ਪਰ ਅਗਲੇ ਦਿਨਾਂ ਤੋਂ ਧੁੱਪ ਹੈ ਜਿਹੜੀ ਉਹ ਤੇਜ਼ ਦੱਸੀ ਹੋਈ ਹੈ, ਅਤੇ ਟੈਂਪਰੇਚਰ ਜਿਹੜਾ ਉਹ ਵੀ ਛੱਤੀ ਸੈਂਤੀ ਡਿਗਰੀ ਤੱਕ ਮਤਲਬ ਮੰਗਲ ਵੀਰਵਾਰ ਤੱਕ, ਬੁੱਧਵਾਰ ਤੱਕ ਜਾਂਦਾ ਜਿਹੜਾ ਉਹ ਦਿਖਦਾ, ਅਤੇ ਜਿਹਦੇ ਕਾਰਨ ਆਹ ਤਾਂ ਚਲੋ ਹੁਣ ਕਣਕਾਂ ਪੱਕਣੀਆਂ ਹੀ ਸੀ, ਇਹਨਾਂ ਦੇ ਉੱਪਰ ਕੋਈ ਬਾਹਲਾ ਫਰਕ ਨਹੀਂ ਹੈ ਜਿਹੜੀਆਂ ਕਣਕਾਂ ਅਗੇਤੀਆਂ ਨੇ, ਅਤੇ ਨਾ ਹੀ ਉਹ ਕਣਕਾਂ ਡਿੱਗੀਆਂ ਨੇ ਇਸ ਟਾਈਮ। ਤੁਹਾਨੂੰ ਵੀ ਪਤਾ ਕਿ ਜਿਹੜੀ ਕਣਕ ਜਦੋਂ ਇੱਕ ਵਾਰੀ ਪਕਾ ਵੱਲ ਨੂੰ ਤੁਰ ਪੈਂਦੀ ਹੈ ਤਾਂ ਉਹ ਕਣਕ ਦੁਬਾਰਾ ਨਹੀਂ ਡਿੱਗਦੀ।
ਇਹ ਜਦ ਕਿਉਂਕਿ ਉਹ ਉੱਪਰੋਂ ਹੌਲੀ ਹੋ ਜਾਂਦੀ ਆ, ਉਹਦਾ ਨਾੜ ਆ ਜਿਹੜਾ ਉਹ ਹੌਲਾ ਹੌਲਾ ਹੋ ਜਾਂਦਾ। ਅਤੇ ਜਿਹੜੀ ਕਣਕ ਅਜੇ ਮਤਲਬ ਹਰੀ ਆ, ਬੇਸ਼ੱਕ ਉਹਨੇ ਨਸਾਰਾ ਕੀਤਾ ਹੋਏ, ਇਹ ਤੁਹਾਡੇ ਮਤਲਬ ਬੀਜ ਦੇ ਉੱਪਰ ਡਿਪੈਂਡ ਕਰਦਾ। ਤੀਹ ਛਿਆਸੀ ਵਗੈਰਾ ਇੱਥੇ ਮੈਂ ਦੇਖੀਆਂ ਕਿ ਕਈ ਕਿਸਾਨ ਵੀਰਾਂ ਦੀਆਂ ਮਤਲਬ ਤੀਹ ਛਿਆਸੀ, ਅੱਜ ਸਵੇਰੇ ਮੈਂ ਕਈ ਜਣਿਆਂ ਨੂੰ ਮਤਲਬ ਪੁੱਛਿਆ ਅਤੇ ਉਹ ਕਹਿੰਦੇ ਕਿ ਜਿਹੜੀ ਇੱਕ ਸੌ ਸਤਾਸੀ ਹੈ ਕਈ ਜਗ੍ਹਾ 'ਤੇ ਉਹ ਬਚ ਗਈ ਅਤੇ ਤੀਹ ਛਿਆਸੀ ਹੈ ਜਿਹੜੀ ਉਹ ਡਿੱਗ ਗਈ। ਇਹਦਾ ਮਤਲਬ ਇਹ ਸਿਰਫ ਇਹ ਹੁੰਦਾ ਕਿ ਹਾਂ, ਤੁਹਾਡੀ ਉਸ ਟਾਈਮ ਕਣਕ ਦਾ ਦੇ ਵਿੱਚ weight ਕਿਹਦੇ ਵਿੱਚ ਜ਼ਿਆਦਾ ਸੀ, ਹਰਾ ਦਾਣਾ ਮਤਲਬ ਕਹਿ ਸਕਦੇ ਹੋ ਜਾਂ ਹਰਾ ਨਾੜ ਕਿਹਦੇ ਵਿੱਚ ਸੀ, ਉਹਦੇ ਕਾਰਨ ਮਤਲਬ ਹੁਣ ਜੇਕਰ ਮੈਂ ਨੁਕਸਾਨ ਦੀ ਗੱਲ ਕਰਾਂ ਤਾਂ ਨੁਕਸਾਨ ਉਹਨਾਂ ਕਣਕਾਂ ਦਾ ਹੋ ਸਕਦਾ ਜੇ ਫਿਰ ਵੀ ਮੌਸਮ ਠੰਡਾ ਰਹਿ ਜਾਂਦਾ ਇੱਕ ਦੋ ਚਾਰ ਪੰਜ ਦਿਨ, ਪੰਜ ਦਿਨ ਜੇ ਕਣਕ ਨੂੰ ਮੌਸਮ ਠੰਡਾ ਇੱਦਾਂ ਹੀ ਮਿਲ ਜਾਂਦਾ, ਮਤਲਬ ਪੱਚੀ ਤੋਂ ਤੀਹ ਡਿਗਰੀ ਤੱਕ ਦਾ ਤਾਪਮਾਨ ਜਾਂ ਕੋਈ ਬੱਤੀ ਹੋ ਜੇ ਵੱਧ ਤੋਂ ਵੱਧ, ਫਿਰ ਵੀ ਅਜੇ ਆਪਾਂ ਜਿਹੜਾ ਨੁਕਸਾਨ ਤੋਂ ਬਚ ਸਕਦੇ ਹਾਂ। ਪਰ ਜਿਹੜੀਆਂ ਕਣਕਾਂ ਮਤਲਬ ਇਸ ਟਾਈਮ ਪੱਕੀਆਂ ਖੜ੍ਹੀਆਂ ਨੇ, ਜਿੱਦਾਂ ਇਹ ਦੇਖੋ ਤੁਸੀਂ ਹੈ ਨਾ, ਜਿਹੜੀਆਂ ਕਣਕਾਂ ਰੰਗ ਪੂਰਾ ਚੇਂਜ ਕਰ ਚੁੱਕੀਆਂ ਨੇ, ਇਹ ਦੇਖੋ ਇਹ ਉੱਦਾਂ ਹੀ ਆ ਜਿਹੜੀ ਇਹ ਪਹਿਲਾਂ ਹੀ ਮਤਲਬ ਮੀਂਹ ਦੇ ਵਿੱਚ ਡਿੱਗੀ ਸੀ, ਉੱਦਾਂ ਦੀ ਉੱਦਾਂ ਹੀ ਖੜ੍ਹੀ ਹੈ, ਇਹਨੇ ਨਾ ਮਤਲਬ ਪਲਚਾ ਮਾਰਿਆ। ਤਕਰੀਬਨ ਕਣਕਾਂ ਜਿਹੜੀਆਂ ਪਹਿਲਾਂ ਡਿੱਗੀਆਂ ਸੀ ਉਹ ਇਸ ਟਾਈਮ 'ਤੇ ਪਲਚਾ ਜਿਹੜਾ ਉਹ ਕਣਕਾਂ ਮਾਰ ਚੁੱਕੀਆਂ। ਪਲਚਾ ਮਾਰਨ ਦੇ ਕਾਰਨ ਇਹ ਆਪਾਂ ਨੂੰ ਨੁਕਸਾਨ ਹੋਣਾ ਕਿ ਉਹ ਹੁਣ ਸਿੱਧਾ ਸੁੱਕਣੀਆਂ ਨਹੀਂ ਕਣਕਾਂ। ਜਿਹੜੀਆਂ ਕਣਕਾਂ, ਮੈਂ ਡਰਾ ਨਹੀਂ ਰਿਹਾ ਕਿਸੇ ਨੂੰ, ਇਹ ਕੁ ਕੁਦਰਤ ਆ, ਇਹ ਕੁਝ ਵੀ ਕਰ ਸਕਦੀ ਹੈ, ਬਿਨ ਕੁਝ ਕੀਤੇ ਤਾਂ ਵੀ ਕਿਸਾਨ ਦਾ ਨੁਕਸਾਨ ਕਰ ਸਕਦੀ ਹੈ ਅਤੇ ਕਈ ਵਾਰੀ ਜਿੰਨਾ ਮਰਜ਼ੀ ਕੁਝ ਕਰ ਲਏ ਅਤੇ ਜਿਹੜਾ ਨੁਕਸਾਨ ਆ ਉਹ ਕਿਸਾਨ ਦਾ ਤਾਂ ਵੀ ਨਹੀਂ ਹੁੰਦਾ। ਸੋ ਇਹ ਕੁਦਰਤ ਆ, ਇਹਦੇ ਨਾਲ ਕੋਈ ਮਤਲਬ ਇਹ ਨਹੀਂ ਹੈ ਕਿ ਆਪਾਂ ਇਹਦੇ ਨਾਲ ਮੱਥਾ ਲਾਈਏ, ਪਰ ਹਾਂ ਇੰਨਾ ਜ਼ਰੂਰ ਹੈ ਕਿ ਨੁਕਸਾਨ ਤਾਂ ਹੋਇਆ ਜਿਹੜੀਆਂ ਕਣਕਾਂ ਅਜੇ ਹਰੇਪਨ 'ਚ ਸੀ, ਜਿਹੜੀਆਂ ਕਣਕਾਂ ਇਸ ਟਾਈਮ ਪਕਾਈ 'ਚ ਸੀ ਉਹ ਮਤਲਬ ਕੋਈ ਉਹਨਾਂ ਦਾ ਬਾਹਲਾ ਜ਼ਿਆਦਾ ਨੁਕਸਾਨ ਆ ਜਿਹੜਾ ਉਹ ਨਹੀਂ ਹੋਣਾ। ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਸਬਸਕ੍ਰਾਈਬ ਕਰਿਓ। ਧੰਨਵਾਦ।